ਜਿਸ ਦਿਨ ਸਤਿਗੁਰੂ ਨੇ ਅੱਠ ਪੋਹ ਦੀ ਰਾਤ ਨੂੰ ਚਮਕੌਰ ਦੀ ਗੜੀ ਛੱਡੀ ਹੈ ਜੀ, ਉਸ ਦਿਨ ਅਸੀਂ ਮਾਛੀਵਾੜਾ ਸਾਹਿਬ ਵਿਚਾਰਿਆ ਸੀ। ਭਾਈ ਸੰਗਤ ਸਿੰਘ ਜੀ, ਭਾਈ ਸੰਗ ਸੰਤ ਸਿੰਘ ਜੀ, ਜਿਹੜੇ ਹੋਰ ਗੁਰਸਿੱਖ ਨੇ।
ਭਾਈ ਪਿੰਦਰਪਾਲ ਜੀ, ਆਪ ਜੀ ਨੇ ਸਤਿਗੁਰ ਗੁਰੂ ਗੋਬਿੰਦ ਸਿੰਘ ਜੀ ਨੂੰ ਆਪ ਜੀ ਨੇ ਸਤਿਗੁਰੂ ਕਿਹਾ। ਵੈਸੇ ਤਾਂ ਹਰ ਇੱਕ ਮਨ ਦੀ ਇੱਛਾ ਹੈ, ਜੋ ਮਰਜ਼ੀ ਕਹਿ ਸਕਦੇ ਆ, ਪਰ ਗੁਰੂ ਸਾਹਿਬ ਨੇ ਕੁਝ ਲਿਖਿਆ ਹੋਇਆ ਵੀ ਜੋ ਮੁਝਕੋ ਪਰਮੇਸ਼ਰ ਉਚਰੇ, ਹਨਾ, ਉਹ ਕਿੱਥੇ ਜਾਵੇ? ਨਰਕਾਂ 'ਚ ਜਾਵੇ, ਨਰਕ ਜੂਨ ਮੇ ਪਵੇ, ਵੀ ਉਹ ਨਰਕ 'ਚ ਰਵੇ ਹਰ ਟਾਈਮ ਜਿਹੜਾ ਮੈਨੂੰ ਪਰਮੇਸ਼ਰ। ਮੈਨੂੰ ਲੱਗਦਾ ਆ ਕਿ ਤੁਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਬੇਅਦਬੀ ਕਰਕੇ ਜਿਸ ਜਿਸ ਮੇਰੇ ਦਸ਼ਮੇਸ਼ ਪਿਤਾ ਜੀ ਨੇ ਤੁਹਾਨੂੰ ਜਿਸ ਗੱਲ ਤੋਂ ਵਰਜਿਆ, ਤੁਸੀਂ ਬਾਰ-ਬਾਰ ਉਹ ਗੱਲ ਕਰ ਰਹੇ ਹੋ। ਜੇ ਗੁਰੂ ਗੋਬਿੰਦ ਸਿੰਘ ਨੇ ਗੱਲ ਲਿਖੀ ਹੋਵੇ ਜੋ ਮੁਝਕੋ ਪਰਮੇਸ਼ਰ ਉਚਰੈ, ਫਿਰ ਮੈਨੂੰ ਲੱਗਦਾ ਤੁਹਾਡੇ ਦਿਮਾਗ 'ਚ ਅਜੇ ਤੱਕ ਨਰਕ ਚੱਲ ਰਿਹਾ। ਕਿਉਂ ਕਿ ਗੁਰੂ ਸਾਹਿਬ ਨੂੰ ਪਤਾ ਸੀ ਵੀ ਜਿਹੜੇ ਸਤਿਗੁਰੂ ਆ ਉਹ ਸਤਿਗੁਰੂ ਆ, ਜਿਹੜੇ ਮਹਿਲੇ ਆ ਉਹ ਮਹਿਲੇ ਆ। ਸਮਝ ਆ ਰਹੀ ਆ? ਤੁਸੀਂ ਮੈਨੂੰ ਇਸ ਤਰ੍ਹਾਂ ਲੱਗਦਾ ਭਾਈ ਪਿੰਦਰਪਾਲ ਜੀ, ਤੁਸੀਂ ਅਜੇ ਤੱਕ ਨਰਕ 'ਚ ਹੀ ਹੋ। ਹਾਂ, ਇਹ ਤੇ ਕੋਈ ਸ਼ੱਕ ਨਹੀਂ, ਬਾਣੀ ਤੋਂ ਧੰਦਾ ਕਰਕੇ ਤੁਸੀਂ ਕਮਾਈ ਬਹੁਤ ਕਰ ਲਈ ਆ, ਜ਼ਿੰਦਗੀ ਆਪਣੀ ਤੁਸੀਂ ਸਵਰਗ ਦੇ ਵਿੱਚ ਗੁਜ਼ਾਰ ਜਾਣੀ ਆ, ਪਰ ਜਿਹੜੇ ਤੁਹਾਡੇ ਬੋਲ ਨੇ ਯਾਦ ਰੱਖ ਲਿਓ, ਤੁਸੀਂ ਦਸ਼ਮੇਸ਼ ਪਿਤਾ ਦੇ ਕਹੇ ਹੋਏ ਸ਼ਬਦਾਂ ਦੇ ਖਿਲਾਫ ਚੱਲ ਰਹੇ ਹੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਖਿਲਾਫ ਚੱਲ ਰਹੇ ਹੋ। ਕਿਉਂ? ਧਿਆਨ ਕਰਿਓ, ਤੁਸੀਂ ਅੱਠ ਪੋਹ ਨੂੰ ਕਿਹਾ ਕਿ ਸਤਿਗੁਰ ਜੀ ਨੇ ਕਿਹੜਾ ਛੱਡਿਆ, ਨੋਟ ਕਰੀ ਜਾਇਓ। ਤੁਹਾਨੂੰ ਅੱਠ ਪੋਹ ਦਾ ਜਵਾਬ ਪੈਂਤੀਆਂ ਅੱਖਰਾਂ ਦੇ ਵਿੱਚੋਂ, ਬਾਣੀ ਦੇ ਵਿੱਚੋਂ ਦਵਾਂਗੇ ਭਾਈ ਪਿੰਦਰਪਾਲ ਜੀ। ਇੱਕ ਵੀ ਗੱਲ ਨਾ ਤੁਹਾਡੇ ਲਿਖੇ ਹੋਏ ਗ੍ਰੰਥਾਂ ਤੋਂ, ਨਾ ਤੁਹਾਡੇ ਲਿਖੇ ਹੋਏ ਇਤਿਹਾਸ ਤੋਂ, ਸਿਰਫ ਤੇ ਸਿਰਫ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਜਿਹੜੇ ਤੁਸੀਂ ਬੋਲ ਬੋਲੇ ਹੋਏ ਆ, ਉਹਨਾਂ ਬੋਲਾਂ ਦੇ ਉੱਤੇ ਤੁਹਾਨੂੰ ਦੱਸਣਾ। ਤੁਹਾਡੀ ਵੀਡੀਓ ਮੈਂ ਚੰਗੀ ਤਰ੍ਹਾਂ ਸਰਵਣ ਕੀਤੀ ਆ। ਦੂਜੀ ਗੱਲ, ਤੁਸੀਂ ਨਾਲ ਇਹ ਕਹੀ ਕਿ ਭਾਈ ਸੰਗਤ ਸਿੰਘ ਜੀ, ਉਹਦੇ ਨਾਲ ਤੁਸੀਂ ਇੱਕ ਭਾਈ ਭਾਈ ਕੌਣ ਜੋੜ ਦਿੱਤਾ? ਭਾਈ ਸੰਤ ਜੋੜ ਦਿੱਤਾ। ਇਹ ਵੀ ਤੁਹਾਨੂੰ ਜਵਾਬ ਦੇਵਾਂਗੇ ਬਈ ਸੰਗਤ ਤੇ ਸੰਤ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸੰਗਤ ਨੂੰ ਸਾਈਡ ਤੇ ਕਰਨਾ ਤੇ ਭਾਈ ਸੰਤ ਸਿੰਘ ਮੋਹਰੇ ਲਿਆਉਣਾ। ਜਿਹੜੀਆਂ ਇਹ ਚਲਾ, ਕਿਉਂਕਿ ਦੇਖ ਲਓ ਕਿੱਡੇ ਤੁਸੀਂ, ਕਿੱਡੇ ਮੈਂ ਕਹਿ ਸਕਦਾ ਕਿ ਕਿੱਡੇ ਤੁਸੀਂ ਚਲਾਕ ਹੋ, ਪਰ ਉਹ ਜਿਹੜਾ ਪਰਮਾਤਮਾ ਜਿਹਨੇ ਤੈਨੂੰ ਜੀਭ ਲਾਈ ਹੋਈ ਹੈ ਨਾ, ਤਾਂ ਤੇਰੀ ਉੱਥੇ ਜ਼ਬਾਨ ਜ਼ਰੂਰ ਤਤਰੀ ਹੈ, ਕਿਉਂਕਿ ਝੂਠ ਬੋਲ ਰਿਹਾ ਤੂੰ।
ਸਿਰਫ ਤੁਸੀਂ ਭਾਈ ਸੰਗਤ ਸਿੰਘ ਨੂੰ ਸਾਈਡ ਤੇ ਕਰਨ ਵਾਸਤੇ ਭਾਈ ਸੰਤ ਸਿੰਘ ਨੂੰ ਅੱਗੇ ਲਿਆਉਣਾ ਚਾਹੁੰਦੇ ਆ। ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨੂੰ ਤੁਸੀਂ ਦੱਸਣਾ, ਕਿਉਂਕਿ ਤੁਹਾਡੀਆਂ ਬੋਲੀਆਂ ਹੋਈਆਂ ਭਾਈ ਪਿੰਦਰਪਾਲ ਜੀ, ਤੁਹਾਡੀਆਂ ਬੋਲੀਆਂ ਹੋਈਆਂ ਵੀਡੀਓ ਲੋਕਾਂ ਨੇ ਪ੍ਰੂਫ ਮੰਨਣਾ। ਕਿਉਂ ਕਿ ਤੁਹਾਨੂੰ ਸ਼੍ਰੋਮਣੀ ਕਮੇਟੀ ਨੇ ਸ਼੍ਰੋਮਣੀ ਕਮੇਟੀ ਨੇ ਤੁਹਾਨੂੰ ਪ੍ਰਚਾਰਕ ਦਾ ਅਹੁਦਾ ਦਿੱਤਾ ਹੋਇਆ। ਤੇ ਜਿਹੜੀ ਸ਼੍ਰੋਮਣੀ ਕਮੇਟੀ ਗੁਲਾਮੀ ਬਾਦਲਾਂ ਦੀ ਕਰਦੀ ਆ ਤੇ ਬਾਦਲ ਗੱਲ ਗੁਲਾਮੀ ਸੈਂਟਰ ਦੀ ਕਰਦੇ ਆ। ਇਸ ਕਰਕੇ ਤੁਹਾਡੀ ਜ਼ਬਾਨ ਉੱਥੇ ਤਤਲੀ ਆ ਜਿੱਥੇ ਤੁਸੀਂ ਝੂਠ ਬੋਲ ਰਹੇ ਹੋ, ਜਿੱਥੇ ਤੁਸੀਂ ਸੱਚ ਬੋਲ ਰਹੇ ਹੋ ਸਿੱਧੇ ਜਾ ਰਹੇ ਹੋ। ਹੁਣ ਤੁਹਾਨੂੰ ਮੈਂ ਕੱਲ ਨੂੰ ਜਾਂ ਪਰਸੋਂ ਨੂੰ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਜਵਾਬ ਦਿਆਂਗੇ ਪੈਂਤੀਆਂ ਅੱਖਰਾਂ ਚੋਂ ਇਤਿਹਾਸ ਪੋਹ ਮਹੀਨੇ ਦਾ ਕੀ ਇਤਿਹਾਸ ਆ, ਗੜੀ ਕਿਹੜੀ ਸੀ, ਲੋਕ ਕੌਣ ਸੀ, ਕਿੱਦਾਂ ਕਿੱਦਾਂ ਇਤਿਹਾਸ ਬਣਨਾ, ਕਿੱਦਾਂ ਕਿੱਦਾਂ ਹੋਇਆ, ਸਾਰਾ ਕੁਝ ਤੁਹਾਨੂੰ ਪੈਂਤੀਆਂ ਅੱਖਰਾਂ ਦੇ ਵਿੱਚੋਂ ਜਵਾਬ ਦਿਆਂਗੇ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਇੱਕ ਨਿਮਖ ਵੀ ਅੱਖ ਨਹੀਂ ਚੱਕਣੀ, ਵਿੱਚ ਗੱਡ ਕੇ ਰੱਖਣੀ ਆ ਬਾਣੀ ਦੇ। ਨਾ ਉਹ ਮਰੇ ਨਾ ਠਾਗੇ ਜਾਏ ਜਿਨਕੇ ਰਾਮ ਬਸੇ ਮਨ ਮਾਹੇ। ਜਿਹੜਾ ਤੁਸੀਂ ਨਵਾਂ ਇਤਿਹਾਸ ਸਿਰਜਣ ਦੀ ਗੱਲ ਕਰ ਰਹੇ ਹੋ ਨਾ, ਸੰਗਤ ਸਿੰਘ ਦੇ ਨਾਲ ਭਾਈ ਸੰਤ ਸਿੰਘ ਜੋੜ ਦਿੱਤਾ, ਸਾਨੂੰ ਬੇਵਕੂਫ ਨਾ ਬਣਾਓ। ਅਸੀਂ ਬਹੁਤ, ਤੈਨੂੰ ਮੈਂ ਫੇਰ ਕਹਿ ਰਿਹਾ ਕਿ ਟਿਕਾਣੇ ਆ ਜਾਓ, ਅਜੇ ਵੀ ਤੁਹਾਨੂੰ ਸਮਝਾ ਰਹੇ ਹਾਂ। ਹੱਥ ਜੋੜਦਾ ਮੈਂ ਬਾਰ-ਬਾਰ ਤੁਹਾਨੂੰ, ਪਤਾ ਕਿਉਂ ਜੋੜਦਾ ਹੱਥ? ਕਿ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹਾਂ। ਸਮਝ ਲੱਗੀ? ਪਤਾ ਨਹੀਂ ਤੁਸੀਂ ਕਿਹੜੀਆਂ ਕਿਤਾਬਾਂ ਦੇ ਵਿੱਚੋਂ ਲੱਭ ਕੇ ਲਿਆਉਂਦੇ ਆ। ਤੇ ਨਾਲ ਤੁਸੀਂ ਜਦੋਂ ਇਹ ਕਹਾਣੀ ਸੁਣਾਉਂਦੇ ਗਏ ਆ, ਨਾਲ ਤੁਸੀਂ ਜਿਹੜੇ ਜਿਹੜੇ ਗ੍ਰੰਥ ਲਿਖੇ ਹੋਏ ਆ ਉਹਨਾਂ ਸਾਰਿਆਂ ਦਾ ਨਾਮ ਲੈਤਾ। ਕਹਿਣ ਦਾ ਮਤਲਬ ਆਉਣ ਵਾਲੇ ਵੀਹ ਪੱਚੀ ਸਾਲਾਂ ਦੇ ਵਿੱਚ, ਆਉਣ ਵਾਲੇ ਵੀਹ ਪੱਚੀ ਸਾਲਾਂ ਦੇ ਵਿੱਚ ਉਹ ਗ੍ਰੰਥ ਤੇਰੇ ਕਹਿਣ ਤੇ ਸੱਚ ਹੋ ਜਾਣ। ਫਿਕਰ ਨਾ ਕਰ, ਅਸੀਂ ਵੀ ਸਿੱਖ ਪਤਾ ਕਿਹਦੇ ਆ। ਰੱਬ ਪਰਗਾਸ ਰਜਨੀ ਜਥਾ ਜਾਣਤ ਸਭ ਸੰਸਾਰ। ਅਸੀਂ ਉਹਦੇ ਸਿੱਖ ਆਂ ਜਿਹਨੂੰ ਪੂਰਾ ਸੰਸਾਰ ਜਾਣਦਾ, ਪੂਰੇ ਧਰਮਾਂ ਦੀਆਂ ਬੋਲੀਆਂ ਨੂੰ ਜਾਣਦਾ। ਮੈਂ ਅਜੇ ਸ਼ੁਰੂ ਨਹੀਂ ਹੋਇਆ ਉਧਰੋਂ, ਜੇ ਮੈਂ ਸ਼ੁਰੂ ਹੋ ਗਿਆ ਤਾਂ ਫਿਰ ਤੁਹਾਨੂੰ ਮੈਂ ਫਿਰ ਕਹਿ ਰਿਹਾ, ਜਿਹੜੇ ਤੁਸੀਂ ਵਿਗਾੜ ਰਹੇ ਨਾ ਕੰਮ, ਹਟ ਜਾਓ। ਜਿਹੜਾ ਚਮਕੌਰ ਸਾਹਿਬ ਬਣਾਤਾ ਤੁਸੀਂ, ਚਮਕੌਰ ਸਾਹਿਬ, ਚਮਕੌਰ ਗੜੀ ਤੋਂ ਚਮਕੌਰਾ ਬਣਾਤਾ, ਚਮਕੌਰ ਸਾਹਿਬ ਬਣਾਤਾ, ਬੰਦੇ ਬਣ ਜਾਓ ਬੰਦੇ। ਮੈਂ ਫਿਰ ਕਹਿ ਰਿਹਾ ਹਟ ਜਾਓ, ਨਹੀਂ ਤਾਂ ਫਿਰ ਮੈਂ ਅਜੇ ਫਿਰ ਮੈਂ ਅਜੇ ਜੋੜਨ ਦੀ ਗੱਲ ਕਰ ਰਿਹਾ, ਤੁਹਾਨੂੰ ਜੁੜਿਓ, ਆ ਜਾਓ, ਮੁੜਿਓ।
ਜੇ ਲਕੀਰ ਖਿੱਚ ਦਿੱਤੀ ਨਾ ਅਸੀਂ, ਤਾਂ ਯਾਦ ਰੱਖ ਲਈ, ਫਿਰ ਐਸੀਆਂ ਧੱਜੀਆਂ ਉਡਾਵਾਂਗੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਬਾਹਰ ਨਹੀਂ ਜਾਣਾ ਇੱਕ ਵੀ ਅੱਖਰ। ਤੁਹਾਡੇ ਵਾਂਗੂ ਬਾਹਰੋਂ ਨਹੀਂ ਪੜ੍ਹਨਾ ਮੈਂ ਇਤਿਹਾਸ ਨਾ, ਵਿੱਚ ਲਿਖਿਆ ਹੋਇਆ ਸਭ ਕੁਝ। ਦਸ਼ਮੇਸ਼ ਪਿਤਾ ਨੂੰ ਪਤਾ ਸੀ ਕਿ ਇਹਨਾਂ ਲੋਕਾਂ ਨੇ ਬੇਈਮਾਨੀਆਂ ਕਰਨੀਆਂ, ਇਹਨਾਂ ਲੋਕਾਂ ਨੇ ਮੇਰੇ ਪੁੱਤਰਾਂ ਦੇ ਮੇਰੇ ਪੁੱਤਰਾਂ ਦੇ ਦਿੱਤੀਆਂ ਹੋਈਆਂ ਸ਼ਹੀਦੀਆਂ ਤੋਂ ਇਹਨਾਂ ਲੋਕਾਂ ਨੇ ਧੰਦਾ ਕਰਨਾ, ਮੇਰੇ ਪਰਿਵਾਰ ਦੇ ਉੱਤੇ ਇਹਨਾਂ ਲੋਕਾਂ ਨੇ ਧੰਦਾ ਕਰਨਾ। ਦਸ਼ਮੇਸ਼ ਪਿਤਾ ਨੇ ਇਸੇ ਕਰਕੇ ਸਾਰਾ ਬਾਣੀ 'ਚ ਲਿਖਿਆ ਹੋਇਆ। ਫਿਕਰ ਨਾ ਕਰੋ।